ਕਰ ਤੋਰ, ਡਰਦਾ ਕਹਿੰਦਾ ਵੱਟ। ਮੈਂ ਕਿਹਾ ਵੱਟ ਹੀ ਆ ਇਹ, ਭੈ ਜੋ ਪਹਾੜ ਤਾਂ ਨਹੀਂ ਕਹਿ, ਮਾਊਂਟ ਐਵਰੈਸਟ ਤਾਂ ਨਹੀਂ ਕਹਿਤਾ ਚੜਾ ਦੇ। ਵੱਟ ਤੋਂ ਡਰੀ ਜਾਂਦਾ। ਓਵੇ ਮੂੰਹ ਦੇ ਰਿਐਕਸ਼ਨ ਵੇਖੋ ਇਹਦੇ। ਕਹਿੰਦਾ ਪਾਪਾ ਵੱਟ। ਓਏ ਵੇ ਵੇ ਇਹ ਡ- ਓਵੇ ਡਰਾਈਵਰ ਸਾਹਿਬ। ਵੇਖੋ ਜੀ ਡਰਾਈਵਰ ਸਾਡਾ, ਮੂੰਹ ਦੇ ਰਿਐਕਸ਼ਨ। ਪਾਪਾ ਟਰਾਲੀ ਮੂੰਹ ਤੇ ਹੋ ਗਈ ਓਏ। ਓਏ ਪਏ ਡਰਾਈਵਰ ਸਾਡੇ। ਗੇੜਾ ਗੂੜਾ ਕੱਢ ਲਾ, ਜਿਵੇਂ ਜੀ ਕਰਦਾ ਭਜਾਈ ਫਿਰ।